ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦਾ ਦੂਜੇ ਪੜਾਅ ਤਹਿਤ ਫਾਜ਼ਿਲਕਾ ਦੇ ਵਾਰਡ ਨੰਬਰ 2 ਵਿੱਚ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਵਿੱਚ ਐਸਡੀਐਮ ਮੈਡਮ ਵੀਰਪਾਲ ਕੌਰ ਅਤੇ ਨਸ਼ਾ ਛੱਡੋ ਕੋਹੜ ਕੱਢੋ ਮੁਹਿੰਮ ਤੋਂ ਸ੍ਰੀ ਸੇਤੀਆ ਜੀ, ਬੰਟੀ ਸ਼ਰਮਾ ਜੀ ਅਤੇ ਹੋਰ ਆਮ ਪਾਰਟੀ ਦੇ ਵੱਖ-ਵੱਖ ਆਗੂ ਪੁੱਜੇ, ਜਿਨ੍ਹਾਂ ਨੇ ਬਸਤੀ ਹਜੂਰ ਸਿੰਘ ਵਾਰਡ ਨੰਬਰ 2 ਵਿੱਚ ਨਸ਼ਾ ਛੱਡੋ ਕੋਹੜ ਕੱਢੋ ਦੀ ਰੈਲੀ ਕੱਢੀ। ਇਸ ਮੌਕੇ ਬੋਲਦੇ ਹੋਏ ਮੰਚ ਤੋਂ ਸ਼੍ਰੀ ਬੰਟੀ ਸ਼ਰਮਾ ਅਤੇ ਐਸਡੀਐਮ ਮੈਡਮ ਵੀਰਪਾਲ ਕੌਰ ਨੇ ਦੱਸਿਆ ਵੀ ਕਿਸ ਤਰ੍ਹਾਂ ਨਸ਼ਾ ਜੋ ਲੋਕਾਂ ਦੇ ਘਰਾਂ ਨੂੰ ਖਾ ਰਿਹਾ ਹੈ ਤੇ ਸਰਕਾਰ ਵੱਲੋਂ ਨਸ਼ਾ ਛੱਡੋ ਕੋਹੜ ਕੱਢੋ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਤਹਿਤ ਤੁਸੀਂ ਦਿੱਤੇ ਨੰਬਰਾਂ ਤੇ ਨਸ਼ਾ ਕਰਨ ਵਾਲੇ ਅਤੇ ਨਸ਼ਾ ਵੇਚਣ ਵਾਲਿਆਂ ਦੇ ਨਾਂ ਦੱਸ ਸਕਦੇ ਹੋ ਅਤੇ ਇਹ ਨਾਂ ਗੁਪਤ ਰੱਖੇ ਜਾਣਗੇ ਅਤੇ ਇਸੇ ਤਰ੍ਹਾਂ ਹੀ ਨਸ਼ੇ ਦੀ ਚੈਨ ਨੂੰ ਜਿਸ ਤਰ੍ਹਾਂ ਸਰਕਾਰ ਨੇ ਤੋੜਿਆ ਹੈ, ਇਸ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਵੇਗੀ, ਕਿਉਂਕਿ ਨਸ਼ਾ ਕਿਸੇ ਵੀ ਘਰ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੰਦਾ ਹੈ। ਇਸ ਲਈ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਹੈ ਅਤੇ ਲੋਕਾਂ ਦੀ ਸਰਕਾਰ ਹੈ ਅਤੇ ਲੋਕਾਂ ਦੇ ਨਾਲ ਖੜ੍ਹੀ ਹੈ, ਲੋਕਾਂ ਲਈ ਕੰਮ ਕਰ ਰਹੀ ਹੈ ਅਤੇ ਇਸੇ ਤਰ੍ਹਾਂ ਅੱਗੇ ਕੰਮ ਕਰਦੀ ਰਹੇਗੀ ਤਾਂ ਜੋ ਫਾਜ਼ਿਲਕਾ ਨੂੰ ਮੁੜ ਤੋਂ ਰੰਗਲਾ ਫਾਜ਼ਿਲਕਾ ਬਣਾਇਆ ਜਾ ਸਕੇ। ਇਸੇ ਤਹਿਤ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਇਹਨਾਂ ਨੰਬਰਾਂ ਤੇ ਜਾਣਕਾਰੀ ਜ਼ਰੂਰ ਦਿਓ।
ਬੋਲੇ ਹੈਗੇ ਸੀ, ਜਿਨ੍ਹਾਂ ਦੇ ਅਸੀਂ ਸ਼ਰੇਆਮ ਉੱਥੇ ਨਵੀਂ ਆਬਾਦੀ ਕੋਈ ਬਾਰਡਰ ਰੋਡ ਤੇ, ਲੇਕਿਨ ਸਾਡੇ ਇੱਥੇ ਵਰਕਰਸ ਨੇ ਉੱਥੇ ਸਾਥ ਦਿੱਤਾ ਪ੍ਰਸ਼ਾਸਨ ਦਾ। ਅੱਜ ਉੱਥੇ ਸਖਤੀ ਹੈ, ਸਾਡਾ ਪ੍ਰਸ਼ਾਸਨ ਸਾਡੇ ਨਾਲ ਲੱਗੇ, ਸਾਡੇ ਐਸਡੀਐਮ ਮੈਮ ਸਾਡੇ ਵਿੱਚ ਆਏ ਨੇ, ਕਰ ਰਹੇ ਨੇ। ਮੈਂ ਇਹਨਾਂ ਦੇ ਵਿਚਾਰ ਸੁਣੇ, ਇਹਨਾਂ ਨੇ ਕਿਹਾ ਵੀ ਮੈਂ ਨੌਕਰੀ ਤੋਂ ਹਟ ਕੇ ਚਾਹਨੀ ਹੈ ਵੀ ਜਿਹੜੀ ਸ਼ੁਰੂਆਤ ਹੋਈ ਹੈ। ਦੇਖੋ, ਸਰਕਾਰਾਂ ਤਾਂ ਆਉਣਗੀਆਂ ਜਾਣਗੀਆਂ, ਕੁਰਸੀਆਂ ਆਉਣਗੀਆਂ ਜਾਣਗੀਆਂ, ਲੇਕਿਨ ਉਹਨਾਂ ਦੇ ਮਨ ਦੀ ਭਾਵਨਾ ਸੁਣ ਕੇ ਮੈਨੂੰ ਵੀ ਬੜਾ ਫਖਰ ਮਹਿਸੂਸ ਹੋਇਆ, ਮੈਨੂੰ ਵੀ ਬੜਾ ਹੌਸਲਾ ਹੋਇਆ। ਜਦੋਂ ਇਹ ਜਿਹਾ ਪ੍ਰਸ਼ਾਸਨ ਸਾਡੇ ਨਾਲ ਹੋਵੇਗਾ, ਸਾਨੂੰ ਡਰਨ ਦੀ ਲੋੜ ਨਹੀਂ ਸਰ। ਇਹ ਇੱਕ ਮਾਨਵਤਾ ਦਾ ਕੰਮ ਹੈ, ਇਹ ਕਿਸੇ ਪਾਰਟੀ ਦਾ ਕੰਮ ਨਹੀਂ ਹੈਗਾ, ਬੜਾ ਪਵਿੱਤਰ ਕੰਮ ਹੈ। ਜਦੋਂ ਦੇਸ਼ ਆਜ਼ਾਦ ਹੋਇਆ ਸੀ, ਅਗਰ ਉਦੋਂ ਵੀ ਆਪਾਂ ਸੋਚ ਲੈਂਦੇ, ਦੇਸ਼ ਆਜ਼ਾਦ ਨਹੀਂ ਹੋਣਾ ਸੀ। ਸਮਝ ਲਓ ਆਪਾਂ ਗੁਲਾਮੀ ਚ ਆ, ਨਸ਼ੇ ਦੀ ਗੁਲਾਮੀ ਚ ਆ। ਆਓ ਸਾਰੇ ਮਿਲ ਕੇ ਆਪਾਂ ਅਗਰ ਸੱਚੇ ਮਨ ਦੇ ਨਾਲ ਸ਼ੁਰੂਆਤ ਕਰਾਂਗੇ, ਅਗਰ ਆਪਾਂ ਇੱਕ ਬੰਦਾ ਵੀ ਜਿਹੜਾ ਨਸ਼ੇ 'ਚ ਪਿਆ ਹੈ, ਅਗਰ ਉਹ ਵਾਪਸ ਆਉਣਾ ਚਾਹੁੰਦਾ, ਆਪਾਂ ਉਹਦਾ ਇਲਾਜ ਕਰਾ ਦਈਏ, ਆਪਾਂ ਨੂੰ ਬਹੁਤ ਵੱਡਾ ਪੁੰਨ ਮਿਲੇਗਾ। ਅਗਰ ਆਪਾਂ ਨੂੰ ਲੱਗਦਾ ਵੀ ਇਹ ਬੰਦਾ ਸਾਡੇ ਸਮਾਜ ਨੂੰ ਖਰਾਬ ਕਰ ਰਿਹਾ ਹੈ, ਪਿਆਰ ਨਾਲ ਸਮਝਾਓ ਉਹਨੂੰ, ਨਹੀਂ ਸਮਝਦਾ, ਪ੍ਰਸ਼ਾਸਨ ਸਾਡੇ ਨਾਲ ਹੈ। ਆਓ ਆਪਾਂ ਮਿਲ ਕੇ ਐਸਡੀਐਮ ਮੈਡਮ ਦੇ ਵਿਚਾਰ ਸੁਣਨ ਤੋਂ ਬਾਅਦ।
ਰਿਹਾ ਹੈ ਔਰ ਉਹਨੂੰ ਕਿਸੇ ਵੀ ਤਰ੍ਹਾਂ ਮੈਡੀਕਲ ਏਡ ਤੁਸੀਂ ਮੁਹੱਈਆ ਕਰਵਾ ਸਕਦੇ ਹੋ ਜਾਂ ਐਟਲੀਸਟ ਸਾਨੂੰ ਇਨਫੋਰਮ ਕਰੋ, ਆਪਾਂ ਉਹਨਾਂ ਨੂੰ ਓਟ ਕਲੀਨਿਕ ਜਾਂ ਡੀ ਐਡਿਕਸ਼ਨ ਸੈਂਟਰ, ਡਿਪੈਂਡਿੰਗ ਜੋ ਉਹਦੀ ਜ਼ਰੂਰਤ ਹੈ, ਉਹਦਾ ਇਲਾਜ ਜ਼ਰੂਰ ਕਰਾਈਏ। ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਸ-ਪਾਸ, ਤੁਹਾਡੇ ਗਲੀ ਮੁਹੱਲੇ ਕੋਈ ਬੰਦੇ ਜਾਂ ਸ਼ਰਾਰਤੀ ਲੋਕ ਇਹ ਵੇਚ ਰਹੇ ਹਨ ਜਾਂ ਦੂਸਰਿਆਂ ਨੂੰ ਉਹ ਕਰ ਰਹੇ ਨੇ, ਇਸ ਦਲਦਲ 'ਚ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਲੀਜ਼ ਉਹਦੀ ਸੂਚਨਾ ਜੋ ਫੋਨ ਨੰਬਰ ਤੁਹਾਨੂੰ ਦਿੱਤਾ ਗਿਆ ਹੈ ਉਹਦੇ ਤੇ ਦੇ ਸਕਦੇ ਹੋ, ਤਾਂ ਕਿ ਤੁਹਾਨੂੰ ਇਹ ਨਾ ਲੱਗੇ ਕਿ ਅਸੀਂ ਪੁਲਿਸ ਕੋਲ ਜਾਵਾਂਗੇ ਤਾਂ ਸਾਨੂੰ ਹੀ ਬਾਰ-ਬਾਰ ਚੱਕਰ ਕੱਟਣੇ ਪੈਣਗੇ। ਸੋ ਇੱਕ ਫੋਨ ਨੰਬਰ ਹੈ, ਤੁਸੀਂ ਉਹਦੇ ਤੇ ਵੀ ਆਪਣੀ ਇਨਫੋਰਮੇਸ਼ਨ ਦੇ ਸਕਦੇ ਹੋ। ਕਾਈਂਡਲੀ ਇਹ ਇੱਕ ਦੇਖੋ, ਜਿਸ ਘਰ ਦੇ ਵਿੱਚ ਕੋਈ ਬੰਦਾ ਨਸ਼ਾ ਲੈਂਦਾ, ਉਹਦੇ ਆਪ ਪਰੇਸ਼ਾਨ ਹੈ ਹੀ ਹੈ, ਉਹਦੇ ਨਾਲ ਨਾਲ ਉਹਦੀ ਫੈਮਿਲੀ ਵੀ ਪਰੇਸ਼ਾਨ ਹੈ। ਤਾਂ ਪਲੀਜ਼ ਤੁਸੀਂ ਵੀ, ਮਤਲਬ ਇਹ ਕਿਸੇ ਕਿਸੇ ਦੀ ਵੀ ਫੈਮਿਲੀ ਨਾਲ ਹੋ ਸਕਦਾ ਹੈ। ਤਾਂ ਇਸ ਕਰਕੇ ਆਪਾਂ ਇੱਕ ਜਨਤਕ ਜ਼ਿੰਮੇਵਾਰੀ ਸਮਝ ਕੇ ਇਸ ਕੋਸ਼ਿਸ਼ ਕਰਨੀ ਹੈ ਕਿ ਆਪਾਂ ਆਸ-ਪਾਸ ਜਾਂ ਆਪਣੇ ਆਲੇ ਦੁਆਲੇ ਨੂੰ ਜਿੱਥੋਂ ਤੱਕ ਆਪਾਂ ਬਚਾ ਸਕੀਏ, ਆਪਣੇ ਬੱਚੇ, ਆਪਣੇ ਦੋਸਤ, ਆਪਣੇ ਰਿਸ਼ਤੇਦਾਰ, ਆਪਣੇ ਬਜ਼ੁਰਗ, ਆਪਣੇ ਛੋਟੇ, ਉਹਨਾਂ ਸਭ ਨੂੰ ਆਪਾਂ ਨਾਲ ਲੈ ਕੇ ਚੱਲੀਏ। ਇਹ ਸੋਚੀਏ ਕਿ ਉਹਨਾਂ ਨੂੰ ਵਾਕਈ ਹੀ ਇਲਾਜ ਦੀ ਔਰ ਮਦਦ ਦੀ ਜ਼ਰੂਰਤ ਹੈ। ਇਸ ਕਰਕੇ ਉਹਨਾਂ ਨੂੰ ਜਿੰਨੀ ਆਪਾਂ ਮਦਦ ਦੇ ਸਕਦੇ ਹੋਈਏ, ਜ਼ਰੂਰ ਦੇਈਏ। Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।